ਉਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਉਮਰ ਨੌਂ ਸਾਲ ਦੀ ਸੀ, ਕੋਲ ਬੈਠੇ ਸਨ। ਜਦ ਕਿਰਪਾ ਰਾਮ ਪੰਡਤ ਕਸ਼ਮੀਰੀ ਬਹੁਤ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਵਿੱਚ ਫਰਿਆਦ ਕਰਨ ਆਇਆ ਹੈ, ਪ੍ਰਭੂ, ਸਾਡਾ ਇਹ ਧਾਰਮਿਕ ਚਿੰਨ੍ਹ ਬਚਾਓ। ਭਾਵੇਂ ਇਹ ਦੇਸ਼ ਸੰਨਿਆਸੀ ਜੋਗੀ ਜੰਗਮਾਂ ਨਾਲ ਭਰਿਆ ਹੋਇਆ ਸੀ, ਭਗਤਾਂ ਨਾਲ ਭਰਿਆ ਹੋਇਆ ਸੀ, ਪਰ ਕਸ਼ਮੀਰ ਦੇ ਇਹਨਾਂ ਮੁਖੀਆਂ ਨੂੰ ਆਸਰਾ ਗੁਰੂ ਤੇਗ ਬਹਾਦਰ ਸਾਹਿਬ ਦੇ ਚ ਦਿਖਾਈ ਦਿੱਤਾ ਹੈ। ਵਾਕਈ ਉਹ ਆਸਰਾ ਬਣੇ। ਪਹਿਲੇ ਤੇ ਮੁਖਾਰਬਿੰਦ ਤੋਂ ਇਹ ਉਚਾਰਨ ਕੀਤਾ, ਕੋਈ ਬਹੁਤ ਵੱਡੀ ਆਤਮਾ ਕੁਰਬਾਨੀ ਦੇਵੇ, ਸ਼ਹਾਦਤ ਦੇਵੇ, ਇਹ ਜਨੇਊ ਬਚ ਸਕਦਾ ਹੈ।